ਮੈਂ ਕਹਿੰਦਾ, ਮੈਂ ਸਤਿਕਾਰ ਕਰਦਾ, ਹਾਲਾਂਕਿ ਮੈਂ ਉਹਨਾਂ ਦਾ ਫੈਨ ਹੈ ਸਦੀਕ ਸਾਹਿਬ ਦੇ ਗਾਣਿਆਂ ਦਾ ਛੋਟੇ ਹੁੰਦੇ ਤੋਂ। ਅਸੀਂ ਸਦੀਕ ਸਾਹਿਬ ਨੂੰ ਲਿਆਂਦਾ ਸੀ, ਉਹਨਾਂ ਦਾ ਬਹੁਤ ਸਤਿਕਾਰ ਹੈ, ਪਰ ਮਜਬੂਰੀਆਂ ਹੋ ਜਾਂਦੀਆਂ। ਜਿਹੋ ਜਿਹਾ ਕਿਸੇ ਦਾ ਰੁਝਾਨ ਬਣਿਆ ਹੋਵੇ, ਅਗਲਾ ਉਵੇਂ ਹੀ ਰਹਿੰਦਾ। ਸਦੀਕ ਸਾਹਿਬ ਐਮਪੀ ਬਣ ਕੇ ਵੀ ਪੰਜ ਸਾਲ ਖਾੜੇ ਹੀ ਲਾਉਂਦੇ ਰਹੇ, ਮੁਫਤ ਨਹੀਂ ਲਾਉਂਦੇ ਰਹੇ, ਖਾੜੇ ਲਾਉਂਦੇ ਰਹੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਸਰਪੰਚ ਭਾਲਦੇ ਸੀ ਕਿ ਐਮਪੀ ਆਵੇ ਗ੍ਰਾਂਟ ਦੇ ਕੇ ਜਾਵੇ, ਜਾਂ ਐਮਪੀ ਆਵੇ ਸਾਡੇ ਨਾਲ ਐਸਐਸਪੀ ਕੋਲ ਜਾਵੇ, ਜਾਂ ਐਮਪੀ ਆਵੇ ਸਾਡੇ ਕੋਲ ਉੱਥੇ ਕਮਿਸ਼ਨਰ ਕੋਲ ਚੰਡੀਗੜ੍ਹ ਜਾਵੇ। ਪਰ ਸਦੀਕ ਸਾਹਿਬ ਉੱਥੇ ਦੁੱਲਾ ਭੱਟੀ ਗਾਈ ਜਾਂਦੇ ਹੁੰਦੇ ਸੀ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਤੁਹਾਨੂੰ ਦੱਸ ਰਿਹਾ ਵਰਕਰਾਂ ਨੂੰ ਕਿ ਇਹ ਤਜਰਬਾ ਹਰੇਕ ਉਹ ਗੁਰਦਾਸਪੁਰ ਵਾਲੇ ਨੇ ਕੀਤਾ ਸੀ, ਸਨੀ ਦਿਓਲ ਨੂੰ ਜਿਤਾਇਆ, ਮੂੰਹ ਦੇਖਣ ਨੂੰ ਤਰਸ ਗਏ ਸੀ ਗੁਰਦਾਸਪੁਰ ਵਾਲੇ ਸਨੀ ਦਿਓਲ। ਮੁੜ ਕੇ ਪੋਸਟਰ ਲਾਉਂਦੇ ਫਿਰਦੇ ਸੀ ਗੁੰਮਸ਼ੁਦਾ ਦੇ। ਮੈਂ ਕਰਮਜੀਤ ਅਨਮੋਲ ਦੀ ਇੰਟਰਵਿਊ ਸੁਣ ਰਿਹਾ ਸੀ, ਸ਼ਾਇਦ ਤੁਹਾਡੇ ਚੋਂ ਕਿਸੇ ਸੱਜਣ ਨੇ ਪਾਈ ਹੋਣੀ ਹੈ, ਪਰ ਤੁਹਾਨੂੰ ਉਹਨੇ ਇੰਟਰਵਿਊ ਨਹੀਂ ਦਿੱਤੀ ਅਜੇ ਤਾਈਂ, ਮੈਂ ਦੇਖ ਲਿਆ ਫ਼ਰੀਦਕੋਟ ਵਾਲਿਆਂ ਨੇ। ਉਹਨੇ ਪਾਈ ਹੋਣੀ ਹੈ। ਉਹ ਕਹਿੰਦਾ ਯਾਰ ਮੇਰੇ ਕੋਲ ਫਿਲਮਾਂ ਬਣੀਆਂ, ਮੈਂ ਬਿਜ਼ੀ ਬਹੁਤ ਹਾਂ ਤੇ ਮੈਂ ਸਾਲ 'ਚ ਸੱਤ ਮਹੀਨੇ ਮੈਨੂੰ ਬਾਹਰ ਸ਼ੂਟਿੰਗ ਕਰਨ ਜਾਣਾ ਪੈਂਦਾ ਵਿਦੇਸ਼ਾਂ 'ਚ, ਉਹ ਕੰਮ ਮੈਂ ਛੱਡਣਾ ਨਹੀਂ, ਜਦੋਂ ਮੇਰੇ ਕੋਲ ਟਾਈਮ ਹੋਇਆ ਉਦੋਂ ਮੈਂ ਆਇਆ ਕਰੂੰਗਾ। ਭਰਾਵੋ, ਆਪਾਂ ਨੂੰ ਤਾਂ ਦਿਨ ਰਾਤ ਉਹ ਉਹ ਇਨਸਾਨ ਚਾਹੀਦੇ ਹੈ ਜਿਹੜੇ ਆਪਣੀ ਖੁਸ਼ੀ ਗਮੀ ਵਿੱਚ ਆਪਣੇ ਕੰਮਾਂ ਵਾਸਤੇ ਇੱਕ ਐਮਪੀ ਦੇ ਤੌਰ ਤੇ ਆਪਣੇ ਵਿੱਚ ਵਿਚਰਨ, ਸੇਵਾਦਾਰ ਦੇ ਤੌਰ ਤੇ ਵਿਚਰਨ।